ਜੋ ਵੀ ਹਾਲਾਤ ਪਿੰਡ ਪੰਜਾਬ ਦੇ ਵਿੱਚ ਹੋ ਰਹੇ ਨੇ, ਥੋੜੇ ਦਿਨ ਹੋ ਗਏ ਬੱਚਾ ਮਾਰਤਾ, ਉਹਦਾ ਡਰਦੇ ਮਾਰੇ ਅਸੀਂ ਪਹਿਲਾਂ ਹੀ ਇਹ ਮਤਾ ਪਾਇਆ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਵਿੱਚ ਅਸੀਂ ਨਹੀਂ ਰਹਿਣ ਦੇਵਾਂਗੇ। ਜੇ ਅਸੀਂ ਰਹਿਣਗੇ ਤਾਂ ਕੋਈ ਆਪਦੀ ਮੋਟਰ ਤੇ ਰਹੂਗਾ, ਉਹ ਵੀ ਜਿਹੜਾ ਲੈ ਕੇ ਆਊ ਕਿਸਾਨ ਉਹਦਾ ਜ਼ਿੰਮੇਵਾਰ ਹੋਊਗਾ, ਉਹ ਵੈਰੀਫਿਕੇਸ਼ਨ ਕਰਾਊਗਾ, ਜਿਹੜੀ ਕੁਝ ਕਰੂ ਉਹ ਆਪ ਕਰਾਊਗਾ।
ਪਿੱਛੇ ਜੇ ਹੁਸ਼ਿਆਰਪੁਰ ਦੇ ਵਿੱਚ ਕਿਸੇ ਪ੍ਰਵਾਸੀ ਵੱਲੋਂ ਛੋਟੇ ਜਿਹੇ ਬੱਚੇ ਦਾ ਗਲਾ ਘੋਟ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ। ਜਾਣੀ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਨੂੰ ਹਰ ਰੋਜ਼ ਦਿਨ ਬ ਦਿਨ ਅੰਜਾਮ ਦਿੱਤੀਆਂ ਜਾਂਦੀਆਂ ਹਨ ਪ੍ਰਵਾਸੀ ਮਜ਼ਦੂਰਾਂ ਵੱਲੋਂ। ਸੋ ਉਹਨਾਂ ਨੂੰ ਭਾਈ ਆਪਣੇ ਨਗਰ ਦੇ ਵਿੱਚੋਂ ਕੱਢਣ ਵਾਸਤੇ ਜੋ ਮਤਾ ਪਾਉਣਾ ਹੈ।
ਨੂੰ ਮਤਾ ਪਾਇਆ ਗਿਆ ਪੰਚਾਇਤ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਆਮ ਲੋਕਾਂ ਵੱਲੋਂ, ਕਿਸਾਨ ਯੂਨੀਅਨਾਂ ਵੱਲੋਂ। ਨੰਬਰ ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਵਿੱਚ ਆਪਣੇ ਘਰ ਲੈਣ ਅਤੇ ਜਗ੍ਹਾ ਲੈਣ ਦੀ ਕੋਈ ਇਜਾਜ਼ਤ ਨਹੀਂ ਹੋਵੇਗੀ। ਇਸ ਪ੍ਰਵਾਸੀ ਮਜ਼ਦੂਰਾਂ ਦੀ ਵੋਟ ਅਤੇ ਆਧਾਰ ਕਾਰਡ ਪਿੰਡ ਵਿੱਚ ਨਹੀਂ ਬਣਾਇਆ ਜਾਵੇਗਾ।
ਪਤਾ ਹੀ ਹੁਸ਼ਿਆਰਪੁਰ ਕਿੱਥੇ ਹੋਇਆ ਜੀ ਇਹ ਮਾਮਲਾ ਬੱਚੇ ਦਾ। ਉਦੋਂ ਪਹਿਲਾਂ ਵੀ ਪੰਜ ਚਾਰ ਮਾਮਲੇ ਹੋਏ ਜੀ ਇਹ। ਫਿਰ ਇੱਕ ਹੋਰ ਵੀ ਕਿਤੇ ਸੀਗਾ, ਬੰਗਾਂ ਰੇਹੜੀਆਂ ਰੂੜੀਆਂ ਲਾਈਆਂ ਸੀਗੀਆਂ, ਉੱਥੇ ਬੰਦੇ ਭਜਾਏ ਉਹਨਾਂ ਨੇ। ਆਹ ਤਾਂ ਮਾਮਲਾ ਬਹੁਤ ਮਾੜਾ ਜੀ, ਬਹੁਤ ਭੈੜਾ ਕੰਮ ਕਰਿਆ ਉਹਨਾਂ ਨੇ।
ਨੰਬਰ 3, ਜੋ ਵੀ ਪ੍ਰਵਾਸੀ ਮਜ਼ਦੂਰ ਕੰਮ ਲਈ ਆਵੇਗਾ ਉਹਨਾਂ ਨੂੰ ਪਿੰਡ ਤੋਂ ਬਾਹਰ ਆਪਣੇ ਖੇਤਾਂ ਜਾਂ ਮੋਟਰ ਤੇ ਵਗੈਰਾ ਬਿਠਾ ਸਕਦੇ ਆ। ਜੋ ਵੀ ਪ੍ਰਵਾਸੀ ਮਜ਼ਦੂਰ ਨੂੰ ਬੈਠਣ ਦੀ ਆਗਿਆ ਦੇਵੇਗਾ ਉਹ ਕਿਸਾਨ ਖੁਦ ਉਹਨਾਂ ਦਾ ਜ਼ਿੰਮੇਵਾਰ ਹੋਵੇਗਾ। ਜੋ ਵੀ ਕਿਸਾਨ ਪ੍ਰਵਾਸੀ ਮਜ਼ਦੂਰ ਜੋ ਕਿ ਆਵੇਗਾ ਉਹਨਾਂ ਮਜ਼ਦੂਰਾਂ ਨੂੰ ਪੁਲਿਸ ਵੈਰੀਫਿਕੇਸ਼ਨ ਕਰਵਾਉਣੀ ਪਏਗੀ।
ਜਿਹੜੀ ਆਹ ਘਟਨਾ ਮੇਰੇ ਪਿੰਡ ਵੀ ਹੋਣ ਨੂੰ ਭਲਕੇ ਤਿਆਰ ਸੀ। ਜਿਹੜੇ ਮੇਰੇ ਪਿੰਡ ਦੇ ਵਿੱਚ ਪ੍ਰਵਾਸੀ ਮਜ਼ਦੂਰ ਵਸ ਰਹਿੰਦੇ ਨੇ, ਉਹਨਾਂ ਮਜ਼ਦੂਰਾਂ ਨੇ ਕੀ ਕਰਿਆ, ਸਾਡੇ ਇੱਕ ਇੱਥੇ ਬਜ਼ੁਰਗ ਆ ਕਾਕਾ ਸਿੰਘ, ਇੱਥੇ ਵਿੱਚ ਹੀ ਖੜੇ ਨੇ ਇਕੱਠ ਦੇ, ਉਹ ਆ ਰਿਹਾ ਸੀ ਗਲੀ ਦੇ ਵਿੱਚ ਤੇ ਉਹ ਜਿੱਥੇ ਰਹਿ ਰਹੇ ਨੇ ਉੱਥੋਂ ਤੋਂ ਬਾਹਰ ਵੀ ਟੱਪਣ ਲੱਗਿਆ, ਉਹਦੇ ਗਲ ਪੈ ਗਿਆ, ਹੱਥ ਨੇ ਪਊਆ ਲੱਗਿਆ ਸੀ। ਆ ਆਪਣੇ ਮੋਬਾਈਲ ਦੇ ਉੱਤੇ ਜਿਹੜਾ ਹੁਸ਼ਿਆਰਪੁਰ ਵਾਲਾ ਇਹ ਮਸਲਾ ਦੇਖ ਕੇ ਤੇ ਸ਼ਾਮ ਨੂੰ ਪੈਗ ਲਾ ਕੇ ਤੇ ਪ੍ਰਵਾਸੀ ਜਿਹੜਾ ਮਜ਼ਦੂਰ ਆ ਉਹ ਗਾਲੀ ਗਲੋਚ ਕਰਦਾ ਸੀ, ਜਾਣੀ ਕਿ ਜਥੇਬੰਦੀਆਂ ਨੂੰ, ਯੂਨੀਅਨਾਂ ਨੂੰ ਤੇ ਨਗਰ ਦੀਆਂ ਜਿਹੜੀਆਂ ਪੰਚਾਇਤਾਂ ਉਹਨਾਂ ਨੂੰ, ਇਹ ਪੰਜਾਬੀ ਐਂ ਕਰੀ ਜਾਂਦੇ ਨੇ, ਉਹ ਕਰੀ ਜਾਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ, ਆਪਣੇ ਨਗਰ ਦੀ ਸਾਰੀ ਨਗਰ ਪੰਚਾਇਤ ਅਤੇ ਜਿਹੜੀਆਂ ਦੋ ਕਿਸਾਨ ਯੂਨੀਅਨਾਂ ਬਣੀਆਂ ਉਹਨਾਂ ਵੱਲੋਂ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਜੋ ਕਿ ਆਪਣੇ ਪਿੰਡ ਪਿੰਡ ਦੇ ਵਿੱਚ, ਕੱਲੇ ਪੰਜਾਬ ਦੇ ਵਿੱਚ ਨਹੀਂ, ਸਾਰੇ ਪੰਜਾਬ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਜੋ ਪ੍ਰਵਾਸੀ ਮਜ਼ਦੂਰ ਰਹਿੰਦੇ ਆ, ਉਹਨਾਂ ਦੇ ਮਤੇ ਪਾਉਣ ਵਾਸਤੇ ਹੁਣ 4 ਵਜੇ ਦਾ ਜੋ ਟਾਈਮ ਦਿੱਤਾ ਸੀਗਾ, ਸੁਬਾਹ ਵੀ ਇਹ ਬੇਨਤੀ ਕੀਤੀ ਸੀ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਕਿ ਆਵਾਜ਼ ਸੁਣਦਿਆਂ ਸਾਰ ਆਪਣੇ ਨਵੇਂ ਪੰਚਾਇਤ ਘਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਨਗਰ ਪੰਚਾਇਤ ਨਗਰ ਦੇ ਮੋਹਤਬਰ ਸੱਜਣ ਉੱਥੇ ਹਾਜ਼ਰ। ਸੋ ਘਰ ਘਰ ਦੇ ਬੰਦੇ ਨੂੰ ਬੇਨਤੀ ਹੈ ਕਿ ਆਵਾਜ਼ ਸੁਣਦਿਆਂ ਸਾਰ ਆਪਣੇ ਨਵੇਂ ਪੰਚਾਇਤ ਘਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਸਾਰੇ ਹਾਲਾਤਾਂ ਤੋਂ ਜਾਣੂ ਹੋ, ਜਿਵੇਂ ਪਿੱਛੇ ਜੇ ਹੁਸ਼ਿਆਰਪੁਰ ਦੇ ਵਿੱਚ ਕਿਸੇ ਪ੍ਰਵਾਸੀ ਵੱਲੋਂ ਛੋਟੇ ਜਿਹੇ ਬੱਚੇ ਦਾ ਗਲਾ ਘੋਟ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ। ਜਿਹੜੀ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਨੂੰ ਹਰ ਰੋਜ਼ ਦਿਨ ਦਿਨ ਅੰਜਾਮ ਦਿੱਤੀ ਜਾਂਦੀ ਹੈ ਪ੍ਰਵਾਸੀ ਮਜ਼ਦੂਰਾਂ ਵੱਲੋਂ, ਸੋ ਉਹਨਾਂ ਨੂੰ ਭਾਈ ਆਪਣੇ ਨਗਰ ਦੇ ਵਿੱਚੋਂ ਕੱਢਣ ਵਾਸਤੇ ਜੋ ਮਤਾ ਪਾਉਣਾ ਹੈ, ਨਗਰ ਪੰਚਾਇਤ ਅਤੇ ਦੋਹੇ ਕਿਸਾਨ ਯੂਨੀਅਨ, ਨਗਰ ਦੇ ਮੋਹਤਬਾਰ ਸੱਜਣ ਆਪਣੇ ਪੰਚਾਇਤ ਘਰ ਦੇ ਵਿੱਚ ਹਾਜ਼ਰ ਪਹੁੰਚ ਚੁੱਕੇ ਆ। ਸੋ ਘਰ ਘਰ ਦੇ ਬੰਦੇ ਨੂੰ ਬੇਨਤੀ ਹੈ ਕਿ ਆਵਾਜ਼ ਸੁਣਦਿਆਂ ਸਾਰ ਆਪਣੇ ਪੰਚਾਇਤ ਘਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ ਇਹੋ ਜਿਹੀ ਜਿਹੜੀ ਘਟਨਾ ਉਹਨੂੰ ਅੱਗੇ ਵਾਸਤੇ ਕੋਈ ਹੋਰ ਅੰਜਾਮ ਨਾ ਦੇਵੇ, ਉਦੋਂ ਪਹਿਲਾਂ ਪਹਿਲਾਂ ਮੌਕਾ ਜਿਹੜਾ ਸਾਂਭ ਲਿਆ ਜਾਵੇ। ਸੋ ਬੇਨਤੀ ਹੈ ਭਾਈ, ਜਲਦੀ ਤੋਂ ਜਲਦੀ ਆਵਾਜ਼ ਸੁਣਦਿਆਂ ਸਾਰ ਆਪਣੇ ਨੂੰ ਗਹਿਰੀ ਭਾਗੀ ਜੋ ਨਵਾਂ ਪੰਚਾਇਤ ਘਰ ਬਣੇ ਉਹਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ ਸਾਰੇ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਇਹ ਮਤਾ ਪਾਇਆ ਜਾ ਸਕੇ। ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਜਗਸੀਤ ਸਿੰਘ।
ਕਿਹੜਾ ਪਿੰਡ ਹੈ?
ਗਹਿਰੀ ਭਾਗੀ।
ਕੀ ਮਾਮਲਾ ਅੱਜ ਇੱਕ?
ਮਾਮਲਾ ਤੁਹਾਨੂੰ ਪਤਾ ਹੀ ਹੁਸ਼ਿਆਰਪੁਰ ਕਿੱਥੇ ਹੋਇਆ ਜੀ ਮਾਮਲਾ ਬੱਚੇ ਦਾ। ਉਦੋਂ ਪਹਿਲਾਂ ਵੀ ਪੰਜ ਚਾਰ ਮਾਮਲੇ ਹੋਏ ਜੀ ਇਹ। ਫਿਰ ਇੱਕ ਹੋਰ ਵੀ ਕਿਤੇ ਸੀਗਾ, ਬੰਗਾਂ ਰੇਹੜੀਆਂ ਰੂੜੀਆਂ ਲਾਈਆਂ ਸੀਗੀਆਂ, ਉੱਥੇ ਬੰਦੇ ਭਜਾਏ ਉਹਨਾਂ ਨੇ। ਆਹ ਤਾਂ ਮਾਮਲਾ ਬਹੁਤ ਮਾੜਾ ਜੀ, ਬਹੁਤ ਭੈੜਾ ਕੰਮ ਕਰਿਆ ਉਹਨਾਂ ਨੇ।
ਕੀ ਹਾਲਾਤ ਜੇ ਆਪਾਂ ਦੇਖੀਏ ਲਗਾਤਾਰ ਇਸ ਤਰ੍ਹਾਂ ਹਾਲਾਤ ਹੋ
ਹਾਲਾਤ ਜੋ ਜ਼ਿਆਦਾ ਨੂੰ ਜਨਸੰਖਿਆ ਵਧੀ ਜਾਂਦੀ ਜੀ, ਉਹ ਨਾਲ ਇਕਜੁੱਟ ਹੋ ਜਾਂਦੇ ਤਾਂ ਫਿਰ ਇਕੱਠੀ ਉੱਥੋਂ ਦਾ ਸਰਪੰਚ ਵੀ ਕਹਿੰਦੇ ਵੀ ਇਹੀ ਭਈਆ ਕਹਿੰਦੇ ਉੱਥੋਂ ਦਾ।
ਉਹਦੇ ਬਹੁਤ ਜਨਸੰਖਿਆ ਉਹਨਾਂ ਦੀ।
ਲੱਗਦਾ ਨਹੀਂ ਵੀ ਜਿਹੜਾ ਇਸ ਤਰ੍ਹਾਂ ਦੀ ਵੀ ਆਪਾਂ ਹਰ ਪਿੰਡ ਦੇ ਵਿੱਚ ਮਦਦ ਕੀਤੀ
ਪਤੇ ਮਤੇ ਤਾਂ ਪੈਣੀ ਚਾਹੀਦੀ ਜੀ, ਹੁਣ ਤਾਂ ਪਈ ਨਹੀਂ, ਉੱਥੇ ਤਾਂ 25 ਪਿੰਡਾਂ ਦੇ ਪੈ ਗਈ।
ਤੁਹਾਡੇ ਪਿੰਡ ਤੁਹਾਡੇ ਬਲਾਕ ਕਿਸ ਤਰ੍ਹਾਂ ਮਤਾ ਹੈ?
ਪਾਇਆ ਗਿਆ ਜੀ, ਸਰਪੰਚ ਸਾਹਿਬ ਨੇ ਦੱਸ ਹੀ ਦਿੱਤੇ ਹੋਇਆ ਕੁਛ।
ਜਿਹੜੇ ਆਪ ਇਸ ਤੋਂ ਪਹਿਲਾਂ ਰਹਿੰਦੇ ਨੇ ਫਿਰ ਉਹਨਾਂ ਦੇ ਜਿਹੜੇ ਇਸ ਤੋਂ ਪਹਿਲਾਂ ਰਹਿੰਦੇ ਨੇ ਉਹਨਾਂ ਦੇ
ਹਾਂਜੀ, ਬੋਲਦੇ ਜਿਹੜਾ ਪੱਕਾ ਕਹਿੰਦੇ ਨੇ ਵੀ ਇੱਕ ਹੈਗਾ ਜੀ ਪਰਿਵਾਰ ਕਾਫੀ ਟਾਈਮ ਤੋਂ, ਤੇ ਦੂਜਿਆਂ ਨੂੰ ਦੇਖਣ ਹਿਸਾਬ ਕਿਤਾਬ ਉਹਨਾਂ ਦੀ ਵੋਟ ਬਣੀ ਹੈ, ਫਿਰ ਪੰਚਾਇਤ ਇਕੱਠੀ ਕਰਕੇ ਪਿੰਡ ਦੇ ਬੰਦੇ ਆਉਣਗੇ, ਆ ਕੇ ਡੀਸੀ ਸਾਹਿਬ ਨੂੰ ਮਿਲਾਂਗੇ, ਉਹਨਾਂ ਦਾ ਇੰਤਜ਼ਾਮ ਕਰੋ ਕੋਈ।
ਇਹ ਸਰ ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਬਲਜੀਤ ਸਿੰਘ, ਸਰਪੰਚ ਮੌਜੂਦਾ ਗਹਿਰੀ ਭਾਗੀ। ਅਸੀਂ ਵੀ ਮਤਾ ਪਾਇਆ ਹੋਇਆ ਹੈ ਪ੍ਰਵਾਸੀ ਮਜ਼ਦੂਰਾਂ ਵਾਸਤੇ। ਜੋ ਵੀ ਹਾਲਾਤ ਪਿੰਡ ਪੰਜਾਬ ਦੇ ਵਿੱਚ ਹੋ ਰਹੇ ਨੇ, ਥੋੜੇ ਦਿਨ ਹੋ ਗਏ ਬੱਚਾ ਮਾਰਤਾ, ਇਹਦਾ ਡਰਦੇ ਮਾਰੇ ਅਸੀਂ ਪਹਿਲਾਂ ਹੀ ਇਹ ਮਤਾ ਪਾਇਆ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਵਿੱਚ ਅਸੀਂ ਨਹੀਂ ਰਹਿਣ ਦੇਵਾਂਗੇ। ਜੇ ਅਸੀਂ ਰਹਿਣਗੇ ਤਾਂ ਕੋਈ ਆਪਦੀ ਮੋਟਰ ਤੇ ਰਹੂਗਾ, ਉਹ ਵੀ ਜਿਹੜਾ ਲੈ ਕੇ ਆਊ ਕਿਸਾਨ ਉਹਦਾ ਜ਼ਿੰਮੇਵਾਰ ਹੋਊਗਾ, ਉਹ ਵੈਰੀਫਿਕੇਸ਼ਨ ਕਰਾਊਗਾ, ਜਿਹੜੀ ਕੋਈ ਕਰੂ ਉਹ ਆਪ ਕਰਾਊਗਾ ਖੁਦ। ਇਹਦੇ ਬੰਦੇ ਅਸੀਂ ਪਾਏ ਪਿੰਡ ਦੇ ਵਿੱਚ ਨਾ ਕੋਈ ਵੋਟ, ਨਾ ਆਧਾਰ ਕਾਰਡ, ਨਾ ਉਹਨਾਂ ਨੂੰ ਕੋਈ ਪੱਕੀ ਜਗ੍ਹਾ ਲੈਣ ਦਾ ਕੋਈ ਇਜਾਜ਼ਤ ਨਹੀਂ।
ਹੋਰ ਕਿਸ ਤਰ੍ਹਾਂ ਦੀ ਹੈ ਜੇ ਆਪਾਂ ਗੱਲ ਕਰੀਏ ਹੋਰ ਵੀ ਜੇ ਕੀ ਆਪਸ ਵਿੱਚ ਮਤ ਪਾਈ
ਮਤੇ ਬਸ ਇਹੀ ਹੈ ਜੀ, ਇਹਨੇ ਬਈਆਂ ਦਾ ਆਇਆ ਸੀ, ਜਿਹੜੇ ਹੈਗੇ ਆ ਪ੍ਰਵਾਸੀ ਇਹਨਾਂ ਤੋਂ ਡਰ ਲੱਗਦਾ ਵੀ ਸਾਡੇ ਪਿੰਡ ਦੇ ਵਿੱਚ ਇਹਨਾਂ ਨੂੰ ਪੱਕੇ ਵਸਨੀਕ ਨਹੀਂ ਬਣਾ ਸਕਦੇ।
ਜਿਹੜੇ ਪਹਿਲਾਂ ਰਹਿੰਦੇ ਉਹਨਾਂ ਦਾ ਕੀ ਹੈ?
ਉਹ ਪਿੰਡੇ ਰਹਿੰਦੇ ਸੀ, ਉਹ ਜਾਣਗੇ ਜੀ ਪਿੰਡ ਤੋਂ ਕੱਢਾਂਗੇ।
ਪਿੰਡ ਕਦੋਂ ਬੜੇ ਵੋਟਾਂ ਬਣੀਆਂ ਨੇ?
ਹਾਂਜੀ ਹਾਂਜੀ ਪੱਕਾ। ਨਾ ਵੋਟ ਕੋਈ ਇੱਕ ਅੱਧੇ ਦੀ ਬਣੀ ਹੈ, ਕੋਈ ਸਾਰੇ ਦੀ ਨਹੀਂ ਬਣੀ, ਉਹ ਰਹਿੰਦੇ ਆ। ਕੁਛ ਦੀਆਂ ਹੈਗੀਆਂ ਵੀ ਹੈ ਜੋ ਪੁਰਾਣੇ ਰਹਿੰਦੇ ਆ, ਜਿਹੜੇ ਮਤਲਬ ਨਵੇਂ ਆ ਹੁਣ ਆਉਂਦੇ ਆ, ਜਿਵੇਂ ਦੋ ਆ ਗਏ 6 ਮਹੀਨੇ ਇੱਧਰ ਲਾ ਗਏ, 2 ਮਹੀਨੇ ਉੱਧਰ ਲਾਏ, ਉਹ ਉਹਨਾਂ ਦੀ ਕੋਈ ਵੋਟ ਨਹੀਂ।
ਜਿਹਦੇ ਵੋਟਾਂ ਬਣੀਆਂ ਫਿਰ ਉਹਨਾਂ ਦਾ ਕੀ?
ਉਹਨਾਂ ਦਾ ਵੀ ਹੈ,
ਜਾਂ ਪੰਚਾਇਤ ਸਾਹਿਬ ਨੂੰ ਮਿਲਾਂਗੇ ਜੀ।
ਉਹਨਾਂ ਨੂੰ ਸਾਰਾ ਕੁਝ ਮਿਲ ਕੇ ਸਾਰਾ ਕੁਝ ਉਹਨੂੰ ਕਰਾ। ਉਹਨਾਂ ਨੂੰ ਪੁੱਛਿਆ ਜਿਹੜਾ ਕੋਈ 15-20 ਸਾਲ ਦਾ ਰਹਿੰਦਾ ਹੈ, ਸਾਡੇ ਇੱਕ ਘਰ ਹੈਗਾ ਜਿਹੜਾ ਮੈਨੂੰ 15-20 ਸਾਲ ਤੋਂ ਰਹਿੰਦਾ, ਹੋਰ ਦੂਜੇ ਜਿਹੜਾ ਕੋਈ ਸਾਡੇ ਨਵੇਂ ਉਹਨਾਂ ਕੋਈ ਉਹ ਨਹੀਂ, ਇੱਕੋ ਘਰ ਹੀ ਹੈਗਾ ਜਿਹੜਾ ਉਹਦਾ ਪਿਓ ਵੀ ਇੱਥੇ ਸੀਗਾ, ਉਹਦੇ ਬੱਚੇ ਵੀ ਇੱਥੇ ਹੈ, ਤੀਜੀ ਪੀੜ੍ਹੀ ਜਾਣੀ ਕਿ ਮੰਨ ਕੇ ਚੱਲੋ ਉਹਨੂੰ ਸਾਡੇ ਇੱਥੇ ਹੈਗੀ ਹੈ।
ਸਰ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਸਵੀਰ ਸਿੰਘ ਜੀ, ਬੀਕੇ ਜੀ, ਇੱਕ ਤਾਂ ਸਿੱਧੂ ਪ੍ਰਧਾਨ, ਬਲਾਕ ਪ੍ਰਧਾਨ ਹਾਂ ਬਠਿੰਡੇ ਦਾ। ਤੇ ਮੇਰੇ ਪਿੰਡ ਜਿਹੜੀ ਆਹ ਘਟਨਾ ਮੇਰੇ ਪਿੰਡ ਵੀ ਹੋਣ ਨੂੰ ਭਰ ਕੇ ਤਿਆਰ ਸੀ। ਜਿਹੜੇ ਮੇਰੇ ਪਿੰਡ ਦੇ ਵਿੱਚ ਪ੍ਰਵਾਸੀ ਮਜ਼ਦੂਰ ਵਸ ਰਹਿੰਦੇ ਨੇ, ਉਹਨਾਂ ਮਜ਼ਦੂਰਾਂ ਨੇ ਕੀ ਕਰਿਆ, ਸਾਡੇ ਇੱਕ ਇੱਥੇ ਬਜ਼ੁਰਗ ਆ ਕਾਕਾ ਸਿੰਘ, ਇੱਥੇ ਵਿੱਚ ਹੀ ਖੜੇ ਨੇ ਇਕੱਠ ਦੇ, ਉਹ ਆ ਰਿਹਾ ਸੀ ਗਲੀ ਦੇ ਵਿੱਚ ਤੇ ਉਹ ਜਿੱਥੇ ਰਹਿ ਰਹੇ ਨੇ ਉੱਥੋਂ ਤੋਂ ਬਾਹਰ ਵੀ ਟੱਪਣ ਲੱਗਿਆ, ਉਹਦੇ ਗਲ ਪੈ ਗਿਆ, ਹੱਥ ਨੇ ਪਊਆ ਲੱਗਿਆ ਸੀ। ਕਹਿੰਦਾ ਤੂੰ ਕੁੱਤੇ ਨੂੰ ਆਪਦੇ ਨੂੰ, ਕੁੱਤਾ ਆ ਗਿਆ ਮਗਰ ਕਤੂਰਾ, ਜਿਵੇਂ ਜੀਵਨ ਸਿੰਘ ਵਾਲੇ ਆਪਣੇ ਕੁੱਤੇ ਨੂੰ ਲੈ ਕੇ ਘਟਨਾ ਵਾਪਰੀ ਸੀ ਨਾ, ਉਵੇਂ ਕੋਈ ਸਾਡੇ ਪਿੰਡ ਵੀ ਵਾਪਰ ਜਾਣੀ ਸੀ। ਉਹਦੇ ਕਾਕਾ ਸਿੰਘ ਦੇ ਜਾ ਕੇ ਗਲ ਪੈ ਗਿਆ, ਕਹਿੰਦਾ ਤੂੰ ਇੱਕ ਤੇਰਾ ਕੁੱਤਾ ਮਗਰ ਕਿਵੇਂ ਆਇਆ, ਤੂੰ ਇਹਨੂੰ ਬੰਨ੍ਹ ਕੇ ਨਾ ਆਇਆ। ਉਹਦੇ ਨਾਲ ਚਲੋ ਤੂੰ ਤੂੰ ਮੈਂ ਮੈਂ ਹੋਈ, 5-7 ਦਿਨ ਪਹਿਲਾਂ ਦੀ ਗੱਲ ਆ। ਤੇ ਕੱਲ ਆ ਆਪਣੇ ਮੋਬਾਈਲ ਦੇ ਉੱਤੇ ਜਿਹੜਾ ਹੁਸ਼ਿਆਰਪੁਰ ਵਾਲਾ ਇਹ ਮਸਲਾ ਦੇਖ ਕੇ ਤੇ ਸ਼ਾਮ ਨੂੰ ਪੈਗ ਲਾ ਕੇ ਤੇ ਪ੍ਰਵਾਸੀ ਜਿਹੜਾ ਮਜ਼ਦੂਰ ਆ ਉਹ ਗਾਲੀ ਗਲੋਚ ਕਰਦਾ ਸੀ, ਜਾਣੀ ਕਿ ਜਥੇਬੰਦੀਆਂ ਨੂੰ, ਯੂਨੀਅਨਾਂ ਨੂੰ ਤੇ ਨਗਰ ਦੀਆਂ ਜਿਵੇਂ ਪੰਚਾਇਤਾਂ ਉਹਨਾਂ ਨੂੰ, ਇਹ ਪੰਜਾਬੀ ਐਂ ਕਰੀ ਜਾਂਦੇ ਨੇ, ਆਹ ਕਰੀ ਜਾਂਦੇ ਨੇ। ਇਹ ਪੁੱਠਾ ਸਿੱਧਾ ਬੋਲਿਆ। ਉਹ ਜਦੋਂ ਸਾਡੇ ਧਿਆਨ ਦੇ ਵਿੱਚ ਗੱਲ ਆਈ ਤਾਂ ਸਰਪੰਚ ਸਾਹਿਬ ਕੋਲ ਗੱਲ ਕਰੀ। ਸਰਪੰਚ ਸਾਹਿਬ ਦਾ ਚਲੋ ਅਸੀਂ ਧੰਨਵਾਦ ਕਰਦੇ ਹਾਂ, ਸਰਪੰਚ ਸਾਹਿਬ ਦੇ ਨਾਲ ਸਾਰਾ ਨਗਰ ਖੜਾ, ਨਗਰ ਜੁੜਿਆ। ਨਗਰ ਨੇ ਕਿਹਾ ਵੀ ਆਪਾਂ ਵੀ ਇਹਨਾਂ ਦਾ ਜੇ ਕੱਲ ਨੂੰ ਕੋਈ ਘਟਨਾ ਵਾਪਰ ਜਾਂਦੀ ਆ, ਫਿਰ ਆਪਾਂ ਉੱਥੇ ਇਨਸਾਫ ਲੈਣ ਵਾਸਤੇ ਬਹਿੰਦੇ ਆ, ਰੋਡਾਂ ਤੇ ਬਹਿੰਦੇ ਆ, ਸੜਕਾਂ ਤੇ ਬਹਿੰਦੇ ਆ। ਆਪਾਂ ਪਹਿਲਾਂ ਹੀ ਕਿਉਂ ਨਾ ਇਹਨਾਂ ਦਾ ਇੰਤਜ਼ਾਮ ਕਰੀਏ। ਤੇ ਦੂਸਰੀ ਗੱਲ ਆ ਗਈ, ਦੇਖੋ ਜੀ, ਜੇ ਹੁਣ ਇਹ ਆ ਜਾਂਦੇ ਨੇ, ਭਗਵੰਤ ਮਾਨ ਸਰਕਾਰ ਤਾਂ ਇਹ ਗੱਲ ਕਹਿੰਦੀ ਹੁੰਦੀ ਸੀ ਵੀ ਇੱਥੇ ਕੰਮਕਾਰ ਕਰਨ ਵਾਸਤੇ ਪੀਆਰ ਲੈ ਕੇ ਆਇਆ ਕਰਨਗੇ, ਤੇ ਇਹਨਾਂ ਨੂੰ ਕੋਈ ਪੁੱਛ ਪੜਤਾਲ ਹੀ ਨਹੀਂ ਹੁੰਦੀ। ਮੇਰੇ ਪਿੰਡ ਦੇ ਵਿੱਚ ਇੱਥੇ ਤੁਰੇ ਫਿਰਦੇ ਨੇ ਜਿਹੜੇ ਆ ਕੇ ਪ੍ਰਵਾਸੀ, ਅਸੀਂ ਕਿਸੇ ਨੂੰ ਜਾਣਦੇ ਨਹੀਂ, ਕਿਸੇ ਕੁੜੀ ਨੂੰ ਨਹੀਂ ਜਾਣਦੇ, ਬੁੜੀ ਨੂੰ ਨਹੀਂ ਜਾਣਦੇ। ਚਾਰ ਜਨਾਨੀਆਂ ਇੱਧਰੋਂ ਲੈ ਆਉਂਦੇ, ਦੋ ਜਨਾਨੀਆਂ ਇੱਧਰ, ਦੋ ਦੋ ਬਾਹਾਂ 'ਚ ਬਾਹਾਂ ਪਾ ਕੇ ਤੁਰੇ ਫਿਰਦੇ ਨੇ। ਬਹੁਤ ਮਾੜੀ ਗੱਲ ਆ, ਸਾਡੀਆਂ ਧੀਆਂ ਭੈਣਾਂ ਬਹੁਤ ਜ਼ਿਆਦਾ ਦੁਖੀ ਸੀ ਇਹਨਾਂ ਪ੍ਰਵਾਸੀਆਂ ਤੋਂ। ਤੇ ਫੇਰ ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਤੂੰ ਤਾਂ ਕਹਿੰਦਾ ਸਾਂ ਵੀ ਇੱਥੇ ਆ ਪੀਆਰ ਲੈ ਕੇ ਆਇਆ ਕਰਨਗੇ, ਤੇ ਪੀਆਰ ਦੀ ਗੱਲ ਦੂਰ, ਕਿਸਾਨ ਆ ਜਿਹੜਾ, ਕਿਸਾਨ ਤਾਂ ਦੇਖੋ ਹਰਿਆਣੇ 'ਚ, ਰਾਜਸਥਾਨ ਦੇ ਵਿੱਚ ਕਿਤੇ ਪੈਲੀ ਖਰੀਦ ਨਹੀਂ ਸਕਦਾ, ਤੇ ਇਹਨਾਂ ਦੀ ਕੋਈ ਪੁੱਛ ਪੜਤਾਲ ਹੀ ਨਹੀਂ, ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ। ਇਹ ਆ ਕੇ ਧੜਾ ਧੜਾ ਆਈ ਜਾਂਦੇ ਨੇ, ਇਧਰੋਂ ਟ੍ਰੇਨ ਭਰ ਕੇ ਆ ਗਈ, ਇਧਰੋਂ ਆ ਗਈ ਜੀ, ਆ ਕੇ ਕੋਈ ਪੁੱਛਣ ਦੱਸਣ ਵਾਲਾ ਨਹੀਂ। ਸਾਡੇ ਜਿਹੜੇ ਕਿਸਾਨ ਉਹ ਵੀ ਇੰਨੇ ਭੋਲੇ ਨਾ, ਜੋ ਕਿ ਉਹਨਾਂ ਦਾ ਫਰਜ਼ ਬਣਦਾ, ਜਿਹੜੇ ਕਿਸਾਨ ਅੱਜ ਅਸੀਂ ਮੱਥੇ ਦੇ ਵਿੱਚ ਹੀ ਲਿਖਿਆ ਸਾਡੇ ਸਰਪੰਚ ਸਾਹਿਬ ਨੇ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹ ਤੋਂ ਆਇਡੈਂਟੀਫਾਈ ਕਰਾਏ ਤੋਂ ਬਾਅਦ ਜੇ ਕੋਈ ਕਿਸਾਨ ਲੈ ਕੇ ਆਊਗਾ ਭਈਏ ਨੂੰ ਆਪਦੇ, ਮੰਨ ਲਓ ਕੋਈ ਪਸ਼ੂਆਂ ਤੇ ਰੱਖਣਾ ਚਾਹੁੰਦਾ ਕੋਈ ਆਪਦੇ ਘਰੇ, ਜ਼ਿੰਮੇਵਾਰ ਆਪ ਤਾਂ ਹੈਗੇ ਹੈਗਾ, ਪਰ ਉਹਨਾਂ ਨੂੰ ਅਸੀਂ ਇਹ ਸੁਝਾਅ ਦਿੰਦੇ ਹਾਂ ਵੀ ਆਇਡੈਂਟੀਫਾਈ ਕਰਾਓ, ਉਹ ਜਾ ਕੇ ਉੱਥੇ ਉਹਦਾ ਆਧਾਰ ਕਾਰਡ ਵਗੈਰਾ ਜਿੱਥੋਂ ਦਾ ਉਹ ਹੈਗਾ ਉੱਥੇ ਆਧਾਰ ਕਾਰਡ ਵਗੈਰਾ ਲੈ ਕੇ ਉੱਥੇ ਆਪਣੇ ਪ੍ਰਸ਼ਾਸਨ ਜਿਹੜਾ ਬੈਠਾ ਪੁਲਿਸ ਪ੍ਰਸ਼ਾਸਨ ਉਹਦੇ ਕੋਲ ਜਾ ਕੇ ਆਇਡੈਂਟੀਫਾਈ ਕਰਾ ਕੇ ਫੇਰ ਰੱਖਣਾ ਚਾਹੀਦਾ।
ਪਹਿਲਾਂ ਜਿਹੜੇ ਰਹਿੰਦੇ ਫਿਰ ਉਹਨਾਂ ਦੇ ਕਰੋ।
ਉਹਨਾਂ ਦਾ ਦੇਖੋ ਜੀ ਇਹ ਗੱਲ ਆ ਵੀ ਅਸੀਂ ਉਹਨਾਂ ਨੂੰ ਕੱਢਾਂਗੇ, ਕਿਸੇ ਨੂੰ ਨਹੀਂ ਰਹਿਣ ਦਿੰਦੇ ਪਿੰਡ ਦੇ ਵਿੱਚ।
ਬਸ ਗੱਲ ਹੀ ਖਤਮ।
ਗੱਲ ਨਿਬੜਦੀ ਇਹ ਆ ਵੀ ਅਸੀਂ ਕਿਸੇ ਵੇਲੇ ਜੇ ਕੋਈ ਪੁਰਾਣਾ ਬੈਠਾ, ਉਹ ਬੈਠੇ ਹੀ ਨਾ ਪੁਰਾਣੇ, ਉਹ ਬੈਠੇ ਨੇ, ਉਹ ਕਿਸੇ ਅਣਸੁਖਾਵੀਂ ਘਟਨਾ ਨੂੰ ਕਿਸੇ ਨੂੰ ਇਲਜ਼ਾਮ ਦੇ ਕੇ ਇੱਥੋਂ ਚਲੇ ਗਏ, ਅਸੀਂ ਕਿੱਥੋਂ ਫੜਾਂਗੇ ਉਹਨੂੰ, ਕਿੱਥੋਂ ਭਾਲਾਂਗੇ? ਫਿਰ ਅਸੀਂ ਮੁੜ ਕੇ ਬਾਅਦ ਵਿੱਚ ਗੱਲ ਤਾਂ ਉੱਥੇ ਹੀ ਫੇਰ ਆ ਗਈ ਨਾ, ਫਿਰ ਮੁੜ ਕੇ ਮਗਰ ਤੁਰੇ ਫਿਰਾਂਗੇ ਇਹਨਾਂ ਦੇ ਭਾਅ ਦੇ ਲੱਭਦੇ ਇਹਨਾਂ ਨੂੰ। ਤੇ ਅਸੀਂ ਕਿਸੇ ਨੂੰ ਨਹੀਂ ਰਹਿਣ ਦਿੰਦੇ, ਅਸੀਂ ਇਹਨਾਂ ਨੂੰ ਟਾਈਮ ਦਿੰਦੇ ਆ। ਬਾਕੀ ਹੁਣ ਸਾਰਾ ਨਗਰ ਖੜਾ, ਨਗਰ ਤੋਂ ਟਾਈਮ ਲੈ ਕੇ ਟਾਈਮ ਦਿੰਦੇ ਆ 10 ਦਿਨਾਂ ਦਾ, 5 ਦਿਨਾਂ ਦਾ, ਇਹਨਾਂ ਨੂੰ ਟਾਈਮ ਦੇ ਕੇ ਇਹਨਾਂ ਨੂੰ ਕਹਾਂਗੇ ਭਾਈ ਆਪਦਾ ਰਸਤਾ ਰਗੜੋ।